ਸੂਰਜ ਡੁੱਬ ਗਿਆ ਪਰ ਰਾਤ ਅਜੇ ਆਈ ਨਹੀਂ, ਅੰਧੇਰਾ ਤੇ ਹੋਇਆ ਨਹੀਂ, ਚਾਨਣਾ ਮੌਜੂਦ ਹੈ, ਦਿਨ ਵੀ ਮੌਜੂਦ ਹੈ, ਰਾਤ ਵੀ ਮੌਜੂਦ ਹੈ। ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ, ਉਹਨੂੰ ਕਹਿੰਦੇ ਨੇ ਸੰਧਿਆ। ਤੇ ਸੰਧਿਆ ਦੋ ਦਫਾ ਆਉਂਦੀ ਹੈ। ਜਦ ਸਵੇਰੇ ਪੋਹ ਫੁੱਟ ਪਈ, ਦਿਨ ਅਜੇ ਚੜ੍ਹਿਆ ਨਹੀਂ ਤੇ ਰਾਤ ਪੂਰਨ ਤੌਰ ਤੇ ਗਈ ਨਹੀਂ, ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ, ਉਹ ਸਮਾਂ ਹੈ ਸੰਧਿਆ। ਦੋ ਵਕਤ ਆਉਂਦਾ ਹੈ, ਇੱਕ ਇੰਜ ਕਹਿ ਲਓ ਸਵੇਰੇ ਦਾ ਅੰਮ੍ਰਿਤ ਵੇਲਾ, ਇੱਕ ਸ਼ਾਮ ਦਾ ਅੰਮ੍ਰਿਤ ਵੇਲਾ। ਜਿਸ ਵਕਤ ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੁੰਦੀ ਹੈ, ਬਸ ਉਹੀ ਸਮਾਂ ਹੈ ਆਤਮਾ ਤੇ ਪਰਮਾਤਮਾ ਦੀ ਸੰਧੀ ਕਰਨ ਦਾ, ਮਨ ਤੇ ਸ਼ਬਦ ਦੀ ਸੰਧੀ ਕਰਨ ਦਾ, ਸ਼ਬਦ ਤੇ ਸੁਰਤ ਦੇ ਮੇਲ ਦਾ, ਜੋੜ ਦਾ, ਉਹੀ ਸਮਾਂ ਹੈ। ਉਹੀ ਵਕਤ ਹੈ ਸਿੱਖ ਗੁਰੂ ਨਾਲ ਜੁੜ ਸਕੇ, ਸੰਧੀ ਕਰ ਸਕੇ, ਮਨ ਤੇ ਸ਼ਬਦ ਦਾ ਮੇਲ ਹੋਵੇ, ਸੰਧੀ, ਉਹ ਸਮਾਂ ਮਦਦ ਕਰਦਾ ਹੈ, ਵਕਤ ਮਦਦ ਕਰਦਾ ਹੈ। ਇਤਨੀ ਗੱਲ ਤੇ ਸਪਸ਼ਟ ਹੈ ਕਿ ਰੁੱਤ ਦੇ ਨਾਲ ਹੀ ਬੀਜਿਆ ਹੋਇਆ ਬੀਜ ਪ੍ਰਫੁੱਲਤ ਹੁੰਦਾ ਹੈ। ਧਰਤੀ ਕਿਤਨੀ ਚੰਗੀ ਹੋਵੇ, ਬੀਜ ਕਿਤਨਾ ਹੀ ਵਧੀਆ ਕਿਉਂ ਨਾ ਹੋਵੇ, ਪਰ ਰੁੱਤ ਨਾ ਹੋਵੇ ਤੇ ਗੱਲ ਨਹੀਂ ਬਣਦੀ। ਜੇ ਗੱਲ ਬਣੇਗੀ ਤੇ ਪੂਰਨ ਤੌਰ ਤੇ ਨਹੀਂ ਬਣਦੀ। ਰੁੱਤ ਮਦਦ ਕਰਦੀ ਹੈ ਤਾਂ ਉਹ ਸਮਾਂ ਮਦਦ ਕਰਦਾ ਹੈ। ਕਿਉਂ? ਸੰਧਿਆ, ਸਵੇਰੇ ਦੀ ਸੰਧਿਆ ਤੇ ਸ਼ਾਮ ਦੀ ਸੰਧਿਆ, ਜਿਹਨੂੰ ਗੁਰਮਤਿ ਨੇ ਨਾਮ ਦਿੱਤਾ ਹੈ ਅੰਮ੍ਰਿਤ ਵੇਲਾ। ਸਵੇਰ ਦਾ ਅੰਮ੍ਰਿਤ ਵੇਲਾ, ਸ਼ਾਮ ਦਾ ਅੰਮ੍ਰਿਤ ਵੇਲਾ। ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਦਿੱਤੀ ਹੈ, ਸਾਨੂੰ ਦੋ ਵਕਤ ਦਾ ਸਤਸੰਗ ਦਿੱਤਾ ਹੈ। ਤੇ ਸਾਡੀਆਂ ਨਿਤਨੇਮ ਦੀਆਂ ਬਾਣੀਆਂ ਵੀ ਦੋ ਵਕਤ ਦੀਆਂ ਨੇ। ਸਵੇਰੇ ਪੰਜ ਬਾਣੀਆਂ ਦਾ ਨਿਤਨੇਮ ਹੈ, ਮੂਲ ਮੰਤਰ ਤੇ ਗੁਰਮੰਤਰ ਦਾ ਜਾਪ ਹੈ, ਸ਼ਾਮ ਨੂੰ ਰਹਿਰਾਸ ਸਾਹਿਬ ਹੈ। ਰਹਿਰਾਸ ਸਾਹਿਬ ਸਾਡੀ ਸਵੇਰੇ ਦੀ ਬਾਣੀ ਨਹੀਂ, ਤੇ ਜਪਜੀ ਸਾਹਿਬ ਸਾਡੀ ਸ਼ਾਮ ਦੇ ਵਿੱਚ ਜੋ ਹੈ ਨਹੀਂ ਪੜ੍ਹੀ ਜਾਂਦੀ, ਇਹ ਸਵੇਰੇ ਜਪਣ ਦੀ। ਇੱਕ ਸਵੇਰੇ ਦੇ ਅੰਮ੍ਰਿਤ ਵੇਲੇ ਦਾ ਪਾਠ, ਇੱਕ ਸ਼ਾਮ ਦੇ ਅੰਮ੍ਰਿਤ ਵੇਲੇ ਦਾ ਪਾਠ। ਇੰਨੀ ਮੈਂ ਅਰਜ਼ ਕਰਦਾ, ਸਮਾਂ ਮਦਦ ਕਰਦਾ, ਵਕਤ ਮਦਦ ਕਰਦਾ। ਤੁਸੀਂ ਆਖੋਗੇ ਦਿਨ ਨੂੰ ਕਰ ਲਈਏ, ਰਾਤ ਨੂੰ ਕਰ ਲਈਏ, ਉਹ ਤੇ ਦਿਨ ਰਾਤ ਹੀ ਆਰਾਧੋ ਪਿਆਰੇ, ਨਿਮਖ ਨ ਕੀਜੇ ਢੀਲਾ। ਉਹ ਤੇ ਦਿਨ ਰਾਤ ਤੂੰ ਜਪ, ਪਰ ਜੇ ਸ਼ੁਰੂ ਸ਼ੁਰੂ ਚ ਆਰੰਭ ਕਰੇਗਾ, ਦਿਨ ਤੈਨੂੰ ਨਾਮ ਨਹੀਂ ਜਪਣ ਦੇਗਾ ਤੇ ਰਾਤ ਵੀ ਨਹੀਂ ਜਪਣ ਦੇਗਾ। ਦਿਨ ਨੂੰ ਤੈਨੂੰ ਧੰਦਾ ਚੇਤੇ ਆਵੇਗਾ, ਧਰਮ ਨਹੀਂ ਚੇਤੇ ਆਵੇਗਾ। ਦਿਨ ਨੂੰ ਤੈਨੂੰ ਧਨ ਚੇਤੇ ਆਵੇਗਾ, ਨਾਮ ਨਹੀਂ ਚੇਤੇ ਆਵੇਗਾ। ਬਗੌਰ ਮੁਤਾਲਾ ਕਰਕੇ ਵੇਖੇਂ। ਤੇ ਰਾਤ ਨੂੰ ਤੈਨੂੰ ਵਿਸ਼ਰਾਮ ਚੇਤੇ ਆਵੇਗਾ, ਨਾਮ ਨਹੀਂ ਚੇਤੇ ਆਵੇਗਾ। ਤੇ ਰਾਤ ਨੂੰ ਤੇ ਉਂਝ ਵੀ ਸਾਡੇ ਦੇਸ਼ ਦੇ ਵੈਦਿਕ ਗ੍ਰੰਥ ਕਹਿੰਦੇ ਨੇ ਸ਼ਕਤੀ ਸੁੱਕੜਦੀ ਹੈ, ਚੇਤਨਾ ਸੁੱਕੜਦੀ ਹੈ, ਦਿਮਾਗ ਦੀ ਸੋਚਣ ਸ਼ਕਤੀ ਸੁੱਕੜਦੀ ਹੈ, ਸਰੀਰ ਦੀ ਪਾਚਨ ਸ਼ਕਤੀ ਵੀ ਸੁੱਕੜਦੀ ਹੈ। ਜੈਸੇ ਰਾਤ ਦੇ ਵਕਤ ਫੁੱਲ ਬੰਦ ਹੁੰਦੇ ਨੇ, ਚਹਿਚਹਾਂਦੇ ਹੋਏ ਪੰਛੀ ਆਲਣਿਆਂ ਦੇ ਚਾ ਕੇ ਸੌਂ ਜਾਂਦੇ ਨੇ, ਵਿਸ਼ਰਾਮ। ਰਾਤ ਕੀ ਹੈ ਸੁੱਕੜਨਾ, ਦਿਨ ਕੀ ਹੈ ਫੈਲਾਓ। ਇਹਦਾ ਮਨ ਦੇ ਉੱਤੇ ਬਹੁਤ ਵੱਡਾ ਅਸਰ ਹੈ, ਬਹੁਤ ਵੱਡਾ। ਰਾਤ ਵਿਸ਼ਰਾਮ ਹੈ। ਤੇ ਵੈਦਿਕ ਗ੍ਰੰਥਾਂ ਨੇ ਤੇ ਇੱਥੇ ਤੱਕ ਲਿਖਿਆ ਹੈ ਕਿ ਰਾਤ ਨੂੰ ਭੋਜਨ ਦਿਨ ਤੋਂ ਅੱਧਾ ਛਕੋ। ਬਈ ਕਿਉਂ? ਰਾਤ ਨੂੰ ਪਾਚਨ ਸ਼ਕਤੀ ਵੀ ਸੁੱਕੜਦੀ ਹੈ।
ਚੇਤਨਾ ਵੀ ਸੁਕੜਦੀ ਹੈ। ਤੇ ਹੁਣ ਤੇ ਸਿਲਸਿਲਾ ਹੀ ਉਲਟਾ, ਦਿਨ ਨਾਲੋਂ ਜੇ ਦੁੱਗਣਾ ਬੋਝ ਰਾਤ ਨੂੰ ਪਾ ਛੱਡਿਆ ਤੇ ਪੁਰਖਾ ਅੰਮ੍ਰਿਤ ਵੇਲੇ ਕੀ ਖਾਕ ਨਾਮ ਜਪੇਗਾ, ਗੁਟਕਾ ਤੇਰੇ ਹੱਥੋਂ ਗਿਰੇਗਾ ਤੇ ਝੂਮਦਾ ਹੀ ਰਹੇਗਾ ਤੂੰ ਤੂੰ ਜਪ ਜੀ ਕੋਈ ਨਹੀਂ ਜਪ ਸਕਣੇ, ਨਾਮ ਦਾ ਰਸ ਨਹੀਂ ਲੈ ਸਕੇਗਾ। ਤੋ ਰਾਤ ਵਿਸ਼ਰਾਮ ਹੈ ਤੇ ਦਿਨ ਧੰਦਾ ਹੈ। ਸੰਧਿਆ ਜਦ ਰਾਤ ਰਾਤ ਨਹੀਂ ਹੈ ਤੇ ਦਿਨ ਦਿਨ ਨਹੀਂ ਹੈ, ਤੂੰ ਉਸ ਵਕਤ ਇਹ ਸ਼ਬਦ ਤੇ ਸੁਰਤ ਦਾ ਅਭਿਆਸ ਕਰ। ਸ਼ਬਦ ਤੇ ਮਨ, ਮਨ ਬੀਜ ਹੈ, ਸੁਰਤ ਬੀਜ ਹੈ ਤੇ ਸ਼ਬਦ ਧਰਤੀ ਹੈ। ਜੇ ਇੱਕ ਹੋਏ ਤਾਂ ਉਗਵੇ ਰੁੱਤੀ ਹੂੰ ਰੁੱਤ ਹੋਏ। ਇੱਕ ਤੇ ਬੀਜ ਇੱਕ ਹੋਵੇ ਤੇ ਇੱਕ ਬੀਜਣ ਦੀ ਰੁੱਤ ਹੋਵੇ। ਸਾਹਿਬ ਕਹਿੰਦੇ ਤਾਂ ਹੀ ਇਹ ਬੋਇਆ ਹੋਇਆ ਬੀਜ ਪ੍ਰਫੁੱਲਤ ਹੋਵੇਗਾ। ਤੇ ਜਦ ਕੋਈ ਬੀਜ ਪ੍ਰਫੁੱਲਤ ਹੁੰਦਾ ਹੈ ਤੇ ਫਲ ਸਾਲ ਦੇ ਵਿੱਚ ਇੱਕ ਦਫਾ ਲੱਗਦੇ ਨੇ ਜਾਂ ਦੋ ਦਫਾ ਲੱਗਦੇ ਨੇ। ਤੇ ਜੇ ਮਨ ਕਦੀ ਪ੍ਰਫੁੱਲਤ ਹੋ ਜਾਏ ਸ਼ਬਦ ਦੀ ਧਰਤੀ ਦੇ ਵਿੱਚ, ਤੇ ਇਹ ਆਨੰਦ ਸਾਲ ਦੇ ਵਿੱਚ ਇੱਕ ਦਫਾ ਮਿਲੇਗਾ ਜਾਂ ਦੋ ਦਫਾ? ਇਹ ਫਲੀ ਭੂਤ ਸਾਲ ਦੇ ਵਿੱਚ ਇੱਕ ਦਫਾ ਹੋਵੇਗਾ ਕਿ ਦੋ ਦਫਾ? ਭਗਤ ਕਬੀਰ ਦੱਸਦੇ ਨੇ, ਕਬੀਰ ਐਸਾ ਬੀਜ ਬੋਏ ਬਾਰਾਂ ਮਾਸ ਫਲੰਤ, ਸੀਤਲ ਛਾਇਆ ਗਹਿਰ ਫਲ ਪੰਛੀ ਕੇਲ ਕਰੰਤ। ਬਾਰਾਂ ਮਹੀਨੇ ਫਲੀਭੂਤ ਰਵੇਗਾ, ਅੱਠੇ ਪਹਿਰ ਫਲੀਭੂਤ ਰਵੇਗਾ। ਇਸ ਦੇ ਉੱਤੇ ਫਲ ਕਦੀ ਮੁੱਕਣਗੇ ਨਹੀਂ, ਭਾਵ ਸਾਰੀ ਜ਼ਿੰਦਗੀ ਆਨੰਦ ਬਣਿਆ ਰਹੇਗਾ। ਸਿੰਘਾਸਣ ਤੇ ਬੈਠੇਗਾ ਤੇ ਆਨੰਦ ਦੇ ਚ ਹੋਵੇਂਗਾ, ਪਰ ਜੇ ਤੂੰ ਤੱਤੀ ਤਵੀ ਤੇ ਵੀ ਬੈਠ ਗਿਆ ਤੇ ਆਨੰਦ ਦੇ ਚ ਹੋਵੇਂਗਾ, ਰਸ ਦੇ ਚ ਹੋਵੇਂਗਾ, ਆਨੰਦ ਦੇ ਚ ਕੋਈ ਫਰਕ ਨਹੀਂ ਪਏਗਾ। ਬਾਕੀ ਬਨਸਪਤੀ ਦੇ ਉੱਤੇ ਮੌਸਮੇ ਖਿਜ਼ਾਂ ਆਵੇਗੀ, ਪਤਝੜ ਵੀ ਹੋਵੇਗੀ, ਪੱਤੇ ਵੀ ਝੜਨਗੇ, ਫੁੱਲ ਵੀ ਝੜਨਗੇ, ਫਲ ਵੀ ਝੜਨਗੇ, ਪਰ ਜੇ ਇੱਕ ਦਫਾ ਬੋਇਆ ਹੋਇਆ ਮਨ ਪੈਦਾ ਹੋ ਗਿਆ ਤੇ ਫਲੀਭੂਤ ਹੋ ਗਿਆ, ਇਹਦੇ ਉੱਤੇ ਮੌਸਮੇ ਖਿਜ਼ਾਂ ਨਹੀਂ ਆਉਂਦੀ, ਇਹਦੇ ਉੱਤੇ ਪਤਝੜ ਦੀ ਰੁੱਤ ਨਹੀਂ ਆਉਂਦੀ। ਐਸਾ ਬੀਜ ਬੋਏ ਬਾਰਾਂ ਮਾਸ ਫਲੰਤ, ਸੀਤਲ ਛਾਇਆ ਗਹਿਰ ਫਲ ਪੰਛੀ ਕੇਲ ਕਰੰਤ। ਧਰਤੀ ਸਾਡੇ ਕੋਲ ਹੈ ਔਰ ਗਜ਼ਬ ਦੀ ਗੱਲ ਹੈ, ਕੋਈ ਮੁੱਲ ਨਹੀਂ। ਬਾਣੀ ਦਾ ਕੀ ਮੁੱਲ ਹੈ, ਕੀ ਮੁੱਲ ਦਿਓਗੇ? ਇਹ ਸ਼ਬਦ ਦੀ ਧਰਤੀ ਸਾਰਿਆਂ ਨੂੰ ਪ੍ਰਾਪਤ ਹੈ। ਗੁਰੂ ਮੰਤਰ, ਮੂਲ ਮੰਤਰ ਸਾਰਿਆਂ ਨੂੰ ਪ੍ਰਾਪਤੀ ਹੈ, ਮੁੱਲ ਨਾਲ ਖਰੀਦਣ ਦੀ ਲੋੜ ਹੀ ਨਹੀਂ, ਤੁਹਾਨੂੰ ਜੋ ਹੈ ਮੁਯੱਸਰ ਹੈ। ਤੇ ਮਨ ਤੁਹਾਡੇ ਕੋਲ ਹੈ। ਧਰਤੀ ਅਕਾਲ ਪੁਰਖ ਨੇ ਬਖਸ਼ਿਸ਼ ਕਰਕੇ ਸਾਨੂੰ ਦੇ ਦਿੱਤੀ ਹੈ। ਤੇ ਇਹ ਬੰਦੇ ਬੀਜ ਤੇਰੇ ਕੋਲ ਹੈ, ਆਪਣੇ ਯਤਨਾਂ ਨਾਲ ਸਤਸੰਗਤ ਦੇ ਵਿੱਚ ਆ ਕੇ katha ਕੀਰਤਨ ਸੁਣ ਕੇ ਇਸ ਬੀਜ ਨੂੰ ਸਾਬਤ ਕਰ ਲੈ। ਬੀਜ ਜਿਹੜਾ ਦੁਫਾੜ ਹੋ ਗਿਆ, ਦਾਲ ਹੋ ਗਿਆ, ਸਾਬਤ ਨਹੀਂ ਹੁੰਦਾ, ਪਰ ਦੁਫਾੜ ਹੋਇਆ ਮਨ ਸਾਬਤ ਹੋ ਜਾਂਦਾ ਹੈ। ਜੇ ਇੱਕ ਹੋਏ ਤਾਂ ਉਗਵੇ। ਇਹ ਕੀਰਤਨ ਤੇ katha ਸੁਣਨਾ, ਗੁਰਦੁਆਰੇ ਆਣਾ, ਇਸ ਦਲੀਏ ਨੂੰ ਇੱਕ ਕਰਨਾ ਹੈ, ਬੀਜ ਨੂੰ ਜਿਹੜਾ ਹੈ ਇਹ ਇੱਕ ਕਰਨਾ ਹੈ। ਤੇ ਜਿਸ ਦਿਨ ਬੀਜ ਇੱਕ ਹੋ ਗਿਆ ਤੇ ਸ਼ਬਦ ਦੀ ਧਰਤੀ ਦੇ ਵਿੱਚ ਬੋ ਦਿੱਤਾ, ਉਸੇ ਵਕਤ ਫਲੀਭੂਤ ਹੋ ਜਾਏਗਾ।
ਸਮਾਂ ਨਹੀਂ ਲੱਗੇਗਾ, ਫਿਰ ਉਸੇ ਵਕਤ ਰਸ ਮਿਲੇਗਾ। ਬੀਜ ਬੋਵੋ, ਉਡੀਕਣਾ ਪੈਂਦਾ, ਕੋਈ ਛੇ ਸਾਲਾਂ ਬਾਅਦ ਫਲ, ਤਿੰਨ ਸਾਲਾਂ ਬਾਅਦ ਫਲ, ਸਾਲ ਬਾਅਦ ਫਲੀਭੂਤ ਹੁੰਦਾ ਹੈ। ਪਰ ਨਹੀਂ, ਜਿਸ ਦਿਨ ਤੂੰ ਬੀਜ ਨੂੰ ਇੱਕ ਕਰ ਲਿਆ ਤੇ ਸ਼ਬਦ ਦੀ ਧਰਤੀ ਵਿੱਚ ਬੋਇਆ, ਉਸੇ ਵਕਤ ਫਲੀਭੂਤ, ਉਸੇ ਵਕਤ ਰਸ, ਉਸੇ ਵਕਤ ਆਨੰਦ। ਬਾਬਾ ਫਰੀਦ ਕਹਿੰਦੇ ਨੇ, ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ। ਕੱਲ ਤੇ ਕਿਉਂ ਛੱਡਦਾ ਹੈ, ਅੱਜ ਹੀ ਰੱਬ ਦਾ ਮਿਲਾਪ ਲੈ ਲੈ, ਜੇ ਤੂੰ ਮਨ ਨੂੰ ਮਚਲਾਉਣ ਵਾਲੀਆਂ ਵਾਸ਼ਨਾਵਾਂ ਨੂੰ ਰੋਕ ਸਕੇ। ਮਨ ਨੂੰ ਜੋ ਦੁਫਾੜ ਕਰਦੀਆਂ ਨੇ, ਟੁਕੜੇ ਟੁਕੜਿਆਂ 'ਚ ਲੈ ਜਾਂਦੀਆਂ ਨੇ, ਉਹਨਾਂ ਵਾਸ਼ਨਾਵਾਂ ਨੂੰ ਜੋ ਤੂੰ ਰੋਕ ਸਕੇ। ਰਸ ਨਹੀਂ ਮਿਲਿਆ, ਕਸੂਰ ਆਪਣਾ, ਸ਼ਬਦ ਦਾ ਕੋਈ ਕਸੂਰ ਨਹੀਂ। ਆਨੰਦ ਨਹੀਂ ਮਿਲਿਆ ਤੇ ਮਨ ਦੁਫਾੜ ਹੈ ਤੇ ਦਿਸਦਾ ਹੈ। ਔਰ ਮਨ ਨੂੰ ਪੜਨ ਦੀ ਕੋਸ਼ਿਸ਼ ਵੀ ਕਰਿਆ ਕਰੋ। ਕੀਰਤਨ ਸੁਣਿਆ, ਮਨ ਦੁਫਾੜ ਹੋਵੇਗਾ, ਮੰਨੀਏ ਕਿ ਨਾ ਮੰਨੀਏ, ਜੁੜੀਏ ਕਿ ਨਾ ਜੁੜੀਏ। ਇਤਿਹਾਸ ਸੁਣਿਆ ਗੁਰੂਆਂ ਦਾ, ਮੰਨੀਏ ਕਿ ਨਾ ਮੰਨੀਏ, ਤੇ ਮੰਨੀਏ ਕਿ ਨਾ ਮੰਨੀਏ ਤੇ ਦਲੀਆ ਹੈ, ਇਹ ਤੇ ਦਾਲ ਹੈ। ਤੇ ਜਿਸ ਦਿਨ ਅੰਦਰੋਂ ਇਹ ਭਾਵਨਾ ਪੈਦਾ ਹੋਵੇ ਬਸ ਮੰਨਣਾ ਹੀ ਹੈ, ਤੇ ਸਾਹਿਬ ਕਹਿੰਦੇ ਹੁਣ ਬੀਜ ਇੱਕ ਹੋ ਗਿਆ ਤੇ ਇਸ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ ਕਿ ਸ਼ਬਦ ਦੀ ਧਰਤੀ ਦੇ ਵਿੱਚ ਅਸੀਂ ਮਨ ਰੂਪੀ ਬੀਜ ਨੂੰ ਬੋ ਸਕੀਏ, ਤਾਂ ਕਿ ਬ੍ਰਹਮ ਆਨੰਦ, ਬ੍ਰਹਮ ਗਿਆਨ, ਉਹ ਪੂਰਨ ਆਨੰਦ, ਪੂਰਨ ਰਸ ਪ੍ਰਾਪਤ ਕਰ ਸਕੀਏ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਤੁਸੀਂ ਟਿਕ ਕੇ ਗੁਰਮਤਿ ਦੀਆਂ ਗੱਲਾਂ ਨੂੰ ਸਰਵਣ ਕੀਤਾ ਹੈ। ਸਾਹਿਬ ਰਹਿਮਤ ਕਰਨ, ਬਖਸ਼ਿਸ਼ਾਂ ਕਰਨ, ਸਦੀਵੀ ਟਿਕਾਓ ਤੇ ਸਦੀਵੀ ਆਨੰਦ ਤੁਹਾਨੂੰ ਪ੍ਰਦਾਨ ਕਰਨ। ਦਸ ਪੰਦਰਾਂ ਮਿੰਟ ਮੈਂ ਜ਼ਿਆਦਾ ਲੈ ਗਿਆ, ਇਸ ਦੀ ਖਿਮਾ ਕਰਨੀ। ਰੋਜ਼ ਸਮੇਂ ਸਿਰ ਸਮਾਪਤੀ ਜੋ ਹੈ ਕਰ ਦਿੱਤਾ ਕਰਾਂਗੇ। ਫਿਰ ਜੋ ਹੈ ਚੇਤੇ ਕਰਨਾ ਕਿ ਮੈਂ ਸ਼ੁਰੂ ਤੋਂ ਜੋ ਜੋ ਵਿਚਾਰਾਂ ਤੁਹਾਡੇ ਸਾਹਮਣੇ ਜੋ ਹੈ ਰੱਖੀਆਂ ਨੇ, ਕੌਮੀ ਦਰਦ ਨੂੰ ਸਾਹਮਣੇ ਰੱਖ ਕੇ, ਸਿਰਫ ਕੌਮੀ ਜਜ਼ਬਾਤ ਨੂੰ ਸਾਹਮਣੇ ਰੱਖ ਕੇ, ਤੇ ਦਾਸ ਦੀ ਕਿਸੇ ਵੀ ਗੱਲ ਨੂੰ ਕਿਸੇ ਜ਼ਾਤੀ ਰੰਜਿਸ਼ ਦੇ ਵਿੱਚ ਕਤਈ ਨਾ ਲੈ ਲੈਣਾ। ਤੇ ਮੇਰੀ ਕੋਈ ਨਾ ਕਿਸੇ ਨਾਲ ਗੂੜੀ ਮਿੱਤਰਤਾ ਹੈ ਤੇ ਨਾ ਹੀ ਕਿਸੇ ਨਾਲ ਦੁਸ਼ਮਣੀ ਹੈ। ਜੋ ਗੱਲ ਕਵਾਂਗਾ, ਪ੍ਰਚਾਰਕ ਹੋਣ ਦੇ ਨਾਤੇ ਗੁਰਬਾਣੀ ਦੀ ਵਿਚਾਰ, ਗੁਰਮਤਿ ਦੀ ਵਿਚਾਰ, ਅਰਦਾਸ ਕਰੋ ਮੈਂ ਤੁਹਾਨੂੰ ਗੁਰਮਤਿ ਦੀ ਗੱਲ ਸੁਣਾ ਸਕਾਂ, ਤੁਸੀਂ ਸੁਣ ਸਕੋ, ਮੈਂ ਸੁਣਾ ਕੇ ਜੁੜ ਸਕਾਂ, ਤੁਸੀਂ ਸੁਣ ਕੇ ਜੁੜ ਸਕੋ, ਤਾਂ ਕਿ ਦੋਹਾਂ ਦੀ ਝੋਲੀ 'ਚ ਆਨੰਦ ਪਵੇ। ਭੁੱਲ ਚੁੱਕ ਦੀ ਖਿਮਾ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।